ਸਤਿ ਸ਼੍ਰੀ ਅਕਾਲ ਦੋਸਤੋ, ਸਭ ਠੀਕ ਹੋ? ਉਮੀਦ ਹੈ ਸਭ ਠੀਕ ਹੋਵੋਗੇ। ਇਹ ਸਾਰੀ ਵੀਡੀਓ ਵੇਖਣ ਵਾਲੀ ਹੈ। ਇਸ ਵੀਡੀਓ ਵਿੱਚ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ। ਤੇ ਹੜ੍ਹਾਂ ਦੌਰਾਨ ਇੱਕ ਘਰ ਡਿੱਗਿਆ ਸੀ ਸੁਖਦੇਵ ਸਿੰਘ ਸੁੱਖੇ ਦਾ, ਪਿੰਡ ਲਦਾਲ, ਡਿਸਟ੍ਰਿਕਟ ਸੰਗਰੂਰ। ਤੇ ਉਹ ਅਸੀਂ ਵੀਡੀਓ ਪਾਈ ਤੇ ਵੀਡੀਓ ਪਹੁੰਚੀ ਅ, ਦੀਪਇੰਦਰ ਸਿੰਘ ਡੀ ਐਸ ਪੀ ਲਹਿਰਾ। ਉਹ ਤੁਰੰਤ ਪਹੁੰਚੇ ਲਦਾਲ ਪਿੰਡ ਵਿੱਚ ਆਪਣੀ ਟੀਮ ਲੈ ਕੇ। ਉਹਨਾਂ ਨੇ ਘਰ ਦੇ ਹਾਲਤ ਦੇਖ ਕੇ ਤੇ ਗਰੀਬ ਪਰਿਵਾਰ ਦੀ ਹਾਲਤ ਦੇਖ ਕੇ ਘਰ ਨੂੰ ਆਪਣੀ ਗੋਦ ਵਿੱਚ ਲਿਆ ਤੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਇਹ ਘਰ ਅਸੀਂ ਖੁਦ ਬਣਾ ਕੇ ਦੇਵਾਂਗੇ। ਡੀਐਸਪੀ ਸਾਹਿਬ ਨੇ ਸਾਰਾ ਘਰ ਦੋ ਮਹੀਨਿਆਂ ਦੇ ਵਿੱਚ ਵਿੱਚ ਬਣਵਾ ਦਿੱਤਾ ਤੇ ਉਸ ਤੋਂ ਬਾਅਦ ਆਪਣੇ ਸੀਨੀਅਰ ਕਪਤਾਨ ਸਰਤਾਜ ਸਿੰਘ ਚਹਿਲ ਐਸਐਸਪੀ, ਉਹਨਾਂ ਨੂੰ ਅੱਗੇ ਗੁਰਜ- ਗੁਜ਼ਾਰਿਸ਼ ਕੀਤੀ ਕਿ ਉਹ ਸਾਡੇ ਅ, ਇਸ ਹੌਸਲਾ ਅਫਜ਼ਾਈ ਅ, ਦੇ ਕੰਮ ਵਿੱਚ ਜ਼ਰੂਰ ਆਉਣ ਤੇ ਘਰ ਵਿੱਚ ਆ ਕੇ ਪਰਿਵਾਰ ਨੂੰ ਚਾਬੀਆਂ ਦੇਣ। ਤਾਂ ਇਸ ਸੱਦੇ ਨੂੰ ਐਸਐਸਪੀ ਸਰਤਾਜ ਸਿੰਘ ਚਹਿਲ ਨੇ ਬਾਖੂਬੀ ਬਹੁਤ ਸਹੀ ਢੰਗ ਨਾਲ ਨਿਭਾਇਆ ਤੇ ਉਹ ਉਹ ਤੁਰੰਤ ਇੱਥੇ ਪਹੁੰਚੇ ਤੇ ਪਿੰਡ ਵਿੱਚ ਬਹੁਤ ਨਿੱਘੇ ਸੁਭਾਅ ਦੇ ਨੇ ਐਸਐਸਪੀ ਸਾਹਿਬ ਤੇ ਪਿੰਡ ਵਿੱਚ ਮਿੰਟੋ ਮਿੰਟੀ ਘੁਲ ਗਏ ਤੇ ਉਹਨਾਂ ਹੀ ਨਿੱਘਾ ਸੁਭਾਅ ਸਾਡੇ ਦੀਪਇੰਦਰ ਸਿੰਘ ਡੀਐਸਪੀ ਸਾਹਿਬ, ਐਸਐਚਓ ਸਾਹਿਬ ਉਹਨਾਂ ਦਾ ਹੈ।
ਸਤਿਕਾਰਯੋਗ ਸਰਦਾਰ ਸਰਤਾਜ ਸਿੰਘ ਜੀ ਤੁਹਾਡਾ ਜੀ ਇੱਥੇ ਆਉਣ ਤੇ ਸਾਡਾ ਮਾਣ ਵਧਾਉਣ ਵਾਸਤੇ ਜੀ ਆਇਆਂ ਕਿਹਾ ਜਾਂਦਾ ਹੈ, ਸਤਿਕਾਰ ਕੀਤਾ ਜਾਂਦਾ ਜੀ।
ਤੇ ਪੰਜਾਬ ਪੁਲਿਸ ਨੂੰ ਦੇਖ ਕੇ ਇਦਾਂ ਲੱਗਦਾ ਹੀ ਨਹੀਂ ਕਿ ਇਹ ਸਾਡੇ ਕੋਈ ਜਾਣੀ ਕਿ ਵੀ ਮੁਲਾਜ਼ਮ ਨੇ। ਬਹੁਤ ਚੰਗਾ ਸੁਭਾਅ ਹੈ। ਤਾਂ ਫਿਰ
ਤੁਹਾਡੇ ਕਦਮਾਂ ਨੀਚੇ ਤਲੀਆਂ ਰੱਖੀਆਂ ਜਾਂਦੀਆਂ ਨੇ।
ਡੀਐਸਪੀ ਸਾਹਿਬ ਨੇ ਸਰਤਾਜ ਸਿੰਘ ਚਹਿਲ ਐਸਐਸਪੀ ਸਾਹਿਬ ਦਾ ਇੱਥੇ ਆਉਣ ਤੇ ਧੰਨਵਾਦ ਕੀਤਾ, welcome ਕਿਹਾ, ਜੀ ਆਇਆਂ ਨੂੰ ਕਿਹਾ ਤੇ ਸਾਰੇ ਪਿੰਡ ਨੇ ਉੱਥੇ ਅ, ਪਹੁੰਚ ਕੇ welcome ਕੀਤਾ ਡੀਐਸਪੀ ਸਾਹਿਬ ਦਾ, ਐਸਐਸਪੀ ਸਾਹਿਬ ਦਾ ਤੇ ਨਾਲ ਸਾਡੇ ਪਤਵੰਤੇ ਸੱਜਣ ਵੀ ਬਾਹਰੋਂ ਸਨ, ਅ, ਪਹੁੰਚੇ ਸਨ ਉੱਥੇ।
ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਾਲ ਹੀ ਬੜੇ ਹੀ ਸਤਿਕਾਰਯੋਗ ਸਰਦਾਰ ਕਮਲਜੀਤ ਸਿੰਘ ਜੀ ਢੀਂਡਸਾ, ਦਲਜੀਤ ਜੀ ਬੈਠੇ ਨੇ, ਅਮਰੀਕ ਜੀ ਬੈਠੇ ਨੇ, ਸਾਬਕਾ ਸਰਪੰਚ ਬੈਠੇ ਨੇ, ਤੁਸੀਂ ਸਾਰੇ ਬੈਠੇ ਹੋ। ਸਾਡੇ ਧਰਮ ਦਾ ਕਨਸੈਪਟ ਸੇਵਾ।
ਦੇਖੋ, ਪੰਜਾਬ ਪੁਲਿਸ ਡਿਊਟੀ ਕਰਨ ਦੇ ਨਾਲ ਨਾਲ ਸਮਾਜ ਸੇਵਾ ਦੇ ਕੰਮ ਵੀ ਬਹੁਤ ਕਰਦੀ ਹੈ।
ਸੇਵਾ ਤਿੰਨ ਤਰੀਕੇ ਦੀ, ਤਨ ਦੀ, ਮਨ ਦੀ, ਧਨ ਦੀ।
ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਤਾਂ ਜੋ ਹੋਰ ਪਬਲਿਕ ਤੱਕ ਪੰਜਾਬ ਪੁਲਿਸ ਦੇ ਸਮਾਜ ਸੇਵੀ ਕੰਮ ਪਹੁੰਚ ਸਕਣ ਤੇ ਹੋਰ ਮੁਲਾਜ਼ਮ ਵੀ ਸਿੱਖ ਕੇ ਇਹ ਸਮਾਜ ਸੇਵਾ ਦੇ ਕੰਮ ਕਰਨ।
ਜਦੋਂ ਅਸੀਂ ਸਮਾਜ ਤੋਂ ਕੁਝ ਹਾਸਲ ਕਰਦੇ ਹਾਂ, ਉਸ ਸਮਾਜ ਨੂੰ ਵਾਪਸ ਦੇਣਾ, ਜਦੋਂ ਅਸੀਂ ਕਿਸੇ ਮੁਕਾਮ ਤੇ ਪਹੁੰਚ ਜਾਈਏ, ਅੰਤ ਦੇ ਵਿੱਚ ਜਿੱਥੇ ਅਸੀਂ ਜਾਣਾ ਹੈ, ਉਹਦੇ ਲੇਖੇ ਜੋਖੇ ਵਾਸਤੇ ਤਿਆਰ ਰਹਿਣਾ, ਇਹ ਕੁਝ ਅਜਿਹੀਆਂ ਗੱਲਾਂ ਨੇ ਜਿਹੜੀਆਂ ਹਰ ਇੱਕ ਇਨਸਾਨ ਨੂੰ ਕਰਨੀਆਂ ਚਾਹੀਦੀਆਂ ਨੇ।
ਬਹੁਤ ਹੀ ਠੰਡੇ ਤੇ ਨਿੱਘੇ ਸੁਭਾਅ ਦੇ ਨੇ ਸਾਡੇ ਡੀਐਸਪੀ ਦੀਪਿੰਦਰ ਸਿੰਘ ਲਹਿਰਾ।
ਜੇਕਰ ਉਹਦੇ ਹਿੱਸੇ ਆਉਣ, ਉਹਨੂੰ ਮੌਕਾ ਮਿਲੇ, ਉਹਨੂੰ ਜ਼ਰੂਰ ਇਹਨਾਂ ਤੇ ਗੌਰ ਕਰਨਾ ਚਾਹੀਦਾ।
ਬਹੁਤ ਠੰਡੇ ਸੁਭਾਅ ਦੇ ਨੇ ਸਾਡੇ ਸਰਤਾਜ ਸਿੰਘ ਚਹਿਲ ਐਸਐਸਪੀ ਆਈਪੀਐਸ ਸੰਗਰੂਰ।
ਇੱਥੇ ਬਲੌਗਰ ਨੇ ਸਤਨਾਮ ਸਿੰਘ, ਉਹਨਾਂ ਨੇ ਬਲੌਗ ਪਾਇਆ ਸੀ ਤੇ ਉਸ ਤੋਂ ਬਾਅਦ ਉਹਨੂੰ ਦੇਖ ਕੇ ਬਾਕੀ ਸਾਰਾ ਵਰਤਾਂਤ ਸਿਰਜਿਆ ਗਿਆ।
ਇਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਤੇ ਸਾਡਾ ਸਾਰਾ ਪਿੰਡ ਬਹੁਤ ਖੁਸ਼ ਹੋਇਆ।
ਕਿਸੇ ਨੇ ਧਨ ਦੀ ਸੇਵਾ ਕੀਤੀ, ਕਿਸੇ ਨੇ ਧਨ ਦੀ ਸੇਵਾ ਕੀਤੀ, ਕਿਸੇ ਨੇ ਮਨ ਦੇ ਵਿੱਚੋਂ ਦੁਆਵਾਂ ਦਿੱਤੀਆਂ।
ਤਾੜੀਆਂ ਨਾਲ ਸਵਾਗਤ ਕੀਤਾ ਐਸਐਸਪੀ ਸਾਹਿਬ ਦਾ, ਡੀਐਸਪੀ ਸਾਹਿਬ ਦਾ।
ਇਹ ਜਿਹੜਾ ਕਾਰਜ ਹੈ ਇਸ ਤਰੀਕੇ ਸੰਪੂਰਨ ਹੋਇਆ।
ਤੇ ਸਾਰਾ ਹੀ ਪਿੰਡ ਉੱਥੇ ਇਕੱਠਾ ਸੀ।
ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਤੁਸੀਂ ਨੇ ਸਾਡਾ ਸਾਥ ਦਿੱਤਾ, ਸਾਨੂੰ ਹੱਲਾਸ਼ੇਰੀ ਦਿੱਤੀ।
ਸਾਰੇ
ਜਦੋਂ ਅਸੀਂ ਕਿਤੇ ਆਉਂਦੇ ਸੀ ਤਾਂ ਦੋ
ਪਿੰਡ ਨੂੰ ਉਹਨਾਂ ਨੇ।